ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੱਜ ਅੰਮ੍ਰਿਤਸਰ ਜ਼ਿਲ੍ਹੇ ਦੇ ਜੰਡਿਆਲਾ ਗੁਰੂ ਨਜ਼ਦੀਕ ਦੇਵੀਦਾਸਪੁਰਾ ਵਿਖੇ ਰੇਲਵੇ ਟਰੈਕ ਦੇ ਉੱਤੇ ਦੋ ਘੰਟੇ ਦੇ ਲਈ ਰੇਲਵੇ ਦਾ ਚੱਕਾ ਜਾਮ ਕਰ ਦਿੱਤਾ ਗਿਆ। ਰੇਲਵੇ ਟਰੈਕ ਦੇ ਉੱਤੇ ਭਾਰੀ ਸੰਖਿਆ ਦੇ ਵਿੱਚ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਕਾਰਕੁਨ ਨੇ ਉਹ ਪਹੁੰਚੇ ਹੋਏ ਨੇ ਵੱਡੀ ਸੰਖਿਆ ਦੇ ਵਿੱਚ। ਰੇਲਵੇ ਟਰੈਕ ਦੇ ਉੱਤੇ ਜਿਹੜੇ ਮਹਿਲਾਵਾਂ ਤੁਸੀਂ ਦੇਖ ਸਕਦੇ ਹੋ ਮੌਜੂਦ ਨੇ ਤੇ ਰੇਲਵੇ ਟਰੈਕ ਦੇ ਉੱਤੇ ਧਰਨਾ ਜਿਹੜਾ ਇਹ ਚੱਲ ਰਿਹਾ। ਦੋ ਘੰਟੇ ਦੇ ਲਈ ਇਹ ਧਰਨਾ ਜਿਹੜਾ ਚੱਲੇਗਾ ਤੇ ਇਸ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜੀ ਨਾਅਰੇਬਾਜ਼ੀ ਆ ਉਹ ਕੀਤੀ ਜਾ ਰਹੀ ਹੈ। ਮੰਗਾਂ ਇਹ ਨੇ ਕਿ ਲਖੀਮਪੁਰ ਖੀਰੀ ਵਿਖੇ ਜੋ ਇੱਕ ਕੇਂਦਰੀ ਮੰਤਰੀ ਦੇ ਸੁਪੁੱਤਰ ਵੱਲੋਂ ਜੋ ਉੱਥੇ ਕਿਸਾਨਾਂ ਦੇ ਉੱਤੇ ਜੀਪ ਚੜਾਈ ਸੀ, ਜਿਸ ਦੇ ਨਾਲ ਚਾਰ ਕਿਸਾਨਾਂ ਦੀ ਤੇ ਇੱਕ ਪੱਤਰਕਾਰ ਦੀ ਮੌਤ ਹੋ ਗਈ ਸੀ, ਉਸ ਮਾਮਲੇ ਦੇ ਵਿੱਚ ਇਨਸਾਫ ਲੈਣ ਦੇ ਲਈ ਅੱਜ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਪੂਰੇ ਪੰਜਾਬ ਦੇ ਵਿੱਚ ਰੇਲ ਰੋਕੋ ਅੰਦੋਲਨ ਜਿਹੜਾ ਹੈ ਉਸ ਨੂੰ ਉਸ ਦੀ ਕਾਲ ਜਿਹੜੀ ਹੈ ਦਿੱਤੀ ਗਈ ਹੈ। ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾਈ ਆਗੂ ਜਨਰਲ ਸਕੱਤਰ ਸਰਵਣ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ ਇੱਥੇ ਕਿਸਾਨ ਪਹੁੰਚੇ ਨੇ। ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਕਲੇਰਬਾਲਾ ਇੱਥੇ ਮੌਜੂਦ ਨੇ। ਕਲੇਰਬਾਲਾ ਦੇ ਸਾਹਿਬ ਦੇ ਨਾਲ ਅਸੀਂ ਗੱਲਬਾਤ ਕਰਦੇ, ਉਸ ਤੋਂ ਬਾਅਦ ਪੰਧੇਰ ਸਾਹਿਬ ਦੇ ਨਾਲ ਵੀ ਜਿਹੜੀ ਗੱਲਬਾਤ ਕਰਾਂਗੇ। ਤਾਂ ਕਲੇਰਬਾਲਾ ਸਾਹਿਬ, ਅੱਜ ਇਹ ਜਿਹੜਾ ਮਸਲਾ ਹੈ ਲੰਬੇ ਸਮੇਂ ਤੋਂ ਚੱਲ ਰਿਹਾ ਤੇ ਤੁਹਾਨੂੰ ਫਿਰ ਮਜਬੂਰਨ ਰੇਲਵੇ ਟਰੈਕਾਂ ਤੇ ਬਹਿਣਾ ਪਿਆ, ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਇਹ ਜਿਹੜਾ ਸਾਡਾ ਸਾਡੇ ਸ਼ਹੀਦ ਕੀਤੇ ਸੀ ਤੇਈ ਤੇਈ ਸਾਲ ਦੇ ਮੁੰਡੇ, ਇਹ ਲਖੀਮਪੁਰ ਖੀਰੀ ਦੇ ਵਿੱਚ ਤਿੰਨ ਸਾਲ ਪਹਿਲਾਂ, ਚੌਥਾ ਸਾਲ ਸ਼ੁਰੂ ਹੋ ਗਿਆ, ਪਰ ਕੇਂਦਰ ਸਰਕਾਰ ਨੇ ਉਹਨਾਂ ਨੂੰ ਅਜੇ ਤੱਕ ਕੋਈ ਜਿਹੜੀ ਆ ਇੱਕ ਸੌ ਵੀਹ ਬੀ ਦਾ ਪਰਚਾ ਦਰਜ ਸੀ ਉਹਨਾਂ ਦੇ ਉੱਤੇ, ਪਰ ਕੋਈ ਜਿਹੜੀ ਆ ਸੁਣਵਾਈ ਨਹੀਂ ਕੀਤੀ, ਕੋਈ ਸਜ਼ਾ ਜਿਹੜੀ ਆ ਅਜੇ ਤੱਕ ਨਹੀਂ ਦਿੱਤੀ। ਇਸ ਕਰਕੇ ਸਾਡਾ ਅੱਜ ਦਾ ਜਿਹੜਾ ਦੋ ਘੰਟੇ ਦਾ ਸਮੋਲਕ ਰੇਲ ਰੋਕੋ ਅੰਦੋਲਨ ਆ ਤੇ ਦੇਸ਼ ਵਿਆਪੀ ਆ, ਪੂਰੇ ਭਾਰਤ ਦੇ ਵਿੱਚ ਆ। ਅਗਰ ਸਰਕਾਰ ਨੇ ਸਾਡੀਆਂ ਇਹਨਾਂ ਮੰਗਾਂ ਵਾਲੇ ਪਾਸੇ ਧਿਆਨ ਨਾ ਦਿੱਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਾ ਕੋਈ ਜਿਹੜਾ ਸਾਨੂੰ ਲੰਬੇ ਸੰਘਰਸ਼ ਦੀ ਰੂਪਰੇਖਾ ਵੀ ਜਿਹੜੀ ਉਲੀਕਣੀ ਪੈ ਸਕਦੀ ਆ। ਤੇ ਸਾਨੂੰ ਸਮਝ ਆਉਂਦੀ ਆ ਕਿ ਕੇਂਦਰ ਸਰਕਾਰ ਹਮੇਸ਼ਾ ਹੀ ਜਿਹੜੀ ਆ ਉਹ ਜਿਹੜੇ ਗੈਰ ਸਮਾਜੀ ਅਨਸਰ ਆ ਉਹਨਾਂ ਦੇ ਉੱਤੇ ਆਪਣੀ ਸੁਰੱਖਿਆ ਦੀ ਛਤੜੀ ਤਾਣ ਕੇ ਰੱਖਦੀ ਆ ਤੇ ਕਦੀ ਦੇਸ਼ ਦੇ ਲੋਕਾਂ ਦੇ ਹਿੱਤ ਵਿੱਚ ਨਹੀਂ ਖੜਦੀ। ਤੇ ਚਾਰ ਚੁਫੇਰਿਓਂ ਹੀ ਜਿਹੜੀਆਂ ਇਦਾਂ ਦੀਆਂ ਖਬਰਾਂ ਸਾਨੂੰ ਮਿਲ ਰਹੀਆਂ ਵਾ।
ਤਾਂ ਕਲੇਰ ਬਾਲਾ ਸਾਹਿਬ, ਜਿਹੜੇ ਇਸ ਮੁੱਦੇ ਦੇ ਉੱਤੇ ਤੁਸੀਂ ਜਿਹੜਾ ਪਿਛਲੇ ਸਮੇਂ ਦੇ ਵਿੱਚ ਵੈਸੇ ਵੀ ਪ੍ਰੋਟੈਸਟ ਕਰ ਰਹੇ ਸ਼ੰਭੂ ਬਾਰਡਰ ਦੇ ਉੱਤੇ ਵੀ, ਤਾਂ ਕੀ ਸਰਕਾਰ ਦੀ ਕੀ ਨੀਤੀ ਕੀ ਲੱਗਦੀ ਹੈ ਕਿ ਕਿਸਾਨਾਂ ਨੂੰ ਕੋਈ ਇਨਸਾਫ ਦਿਵਾਉਣਾ ਚਾਹੁੰਦੀ ਹੈ ਕਿ ਨਹੀਂ?
ਦੇਖੋ, ਸਾਡਾ ਅੰਦੋਲਨ ਜਿਹੜਾ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਚੱਲ ਰਿਹਾ, ਦੋ ਸੌ ਪੈਂਤੀ ਛੱਤੀ ਦਿਨ ਦੇ ਕਰੀਬ ਅੰਦੋਲਨ ਚਲੇ ਗਿਆ, ਪਰ ਸਰਕਾਰ ਨੇ ਸਾਨੂੰ ਉੱਥੇ ਸ਼ੰਭੂ ਬਾਰਡਰ ਤੇ ਰੋਕਿਆ ਵਾ। ਨਾ ਤੇ ਸਰਕਾਰ ਸਾਡੇ ਦੇਸ਼ ਦੇ ਲੋਕਾਂ ਦੀ ਕੋਈ ਜਿਹੜੀ ਆ ਫਰਿਆਦ ਸੁਣਦੀ ਆ, ਨਾ ਸਾਡੇ ਮਸਲਿਆਂ ਦਾ ਹੱਲ ਕਰਦੀ ਆ। ਸਾਡੇ ਅਗਲੇ ਪਾਸੇ ਜਦ ਕਿ ਦੇਸ਼ ਦੇ ਜਿਹੜੇ ਸੁਪਰੀਮ ਕੋਰਟ ਆ, ਹਾਈ ਕੋਰਟ ਆ, ਉਹਨਾਂ ਦੇ ਬਿਆਨ ਵੀ ਆ ਗਏ, ਪਰ ਸਰਕਾਰ ਨੇ ਅਜੇ ਤੱਕ ਸਾਨੂੰ ਨਾ ਦਿੱਲੀ ਜਾਣ ਦਿੱਤਾ। ਅਸੀਂ ਤੇ ਅੱਜ ਵੀ ਮੰਗ ਰੱਖਦੇ ਹਾਂ ਕਿ ਸਾਨੂੰ ਜਿਹੜਾ ਵਾ ਰਸਤਾ ਖੋਲ੍ਹ ਕੇ ਜਿਹੜਾ ਦਿੱਲੀ ਜਾਣ ਦਿੱਤਾ, ਜਿਹੜੀ ਦੇਸ਼ ਦੇ ਲੋਕਾਂ ਨੂੰ ਸਮੱਸਿਆ ਬਣੀ ਪਈ ਆ, ਉਹ ਜਿਹੜੀ ਸਮੱਸਿਆ ਦਾ ਹੱਲ ਕੀਤਾ ਜਾਵੇ।
ਤਾਂ ਬਿਲਕੁਲ ਹੱਲ ਕੀਤਾ ਜਾਵੇ। ਸਾਡੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਸੀਨੀਅਰ ਆਗੂ ਸਰਵਣ ਸਿੰਘ ਪੰਧੇਰ ਮਜ਼ਦੂਰ ਨੇ। ਤਾਂ ਪੰਧੇਰ ਸਾਹਿਬ, ਅੱਜ ਦੋ ਘੰਟੇ ਦਾ ਤੁਸੀਂ ਚੱਕਾ ਜਾਮ ਦੀ ਕਾਲ ਦਿੱਤੀ ਹੈ। ਤੁਸੀਂ ਜਿਹੜਾ ਲਖੀਮਪੁਰ ਖੀਰੀ ਦਾ ਕਾਂਡ ਸੀਗਾ, ਤਿੰਨ ਸਾਲ ਇਸ ਨੂੰ ਹੋ ਗਿਆ, ਇਨਸਾਫ ਦੀ ਮੰਗ ਲਗਾਤਾਰ ਕਰ ਰਹੇ, ਕੀ ਲੱਗਦਾ ਇਸ ਦੇ ਉੱਤੇ ਇਨਸਾਫ ਵਾਲੇ ਪਾਸੇ ਗੱਲ ਲੱਗੇਗੀ ਜਾਂ ਨਹੀਂ?
ਨਾ ਕੋਈ ਇਨਸਾਫ ਨਹੀਂ ਗਿਆ, ਸਗੋਂ ਦੋਸ਼ੀਆਂ ਨੂੰ ਜ਼ਮਾਨਤਾਂ ਕਰਾ ਕੇ ਬਾਹਰ ਕੱਢਿਆ ਗਿਆ, ਰਹਿਣ ਵਾਲਿਆਂ ਨੂੰ ਵੀ ਛੱਡਿਆ ਜਾ ਰਿਹਾ ਔਰ ਸੰਕੇਤ ਦਿੱਤੇ ਜਾ ਰਹੇ ਵੀ ਕੱਲ੍ਹ ਨੂੰ ਵੀ ਜਿਹੜਾ ਸਾਡੇ ਖਿਲਾਫ, ਭਾਜਪਾ ਖਿਲਾਫ ਅੰਦੋਲਨ ਕਰੂਗਾ, ਉਹਨਾਂ ਦਾ ਹਸ਼ਰ ਇਹੀ ਹੋਊਗਾ। ਇਸੇ ਕਰਕੇ ਇਹ ਅੰਦੋਲਨ ਹੈ ਦੋ ਘੰਟੇ ਦਾ ਵੀ ਐਡੇ ਜੀਨੀਅਸ ਕ੍ਰਾਈਮ ਦੇ ਵਿੱਚ ਬੰਦੇ ਕਿਉਂ ਛੱਡੇ ਗਏ ਆ।
ਹੀਨੀਅਸ ਕ੍ਰਾਈਮ
ਹਾਂ, ਠੀਕ ਹੈ ਨਾ। ਤੋ ਉਹ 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 ਕ੍ਰਾਈਮ ਦੇ ਵਿਰੁੱਧ ਜਿਹੜੇ ਸਬੂਤ ਸੀਗੇ, ਮੈਨੂੰ ਨਹੀਂ ਲੱਗਦਾ ਵੀ ਇਸ ਕਿਸਮ ਦੇ ਸਬੂਤਾਂ ਵਾਲੇ ਬੰਦਿਆਂ ਨੂੰ ਰਿਹਾ ਕੀਤਾ ਜਾਂਦਾ ਹੈਗਾ, ਜਾਣਬੁੱਝ ਕੇ ਕਰਵਾਇਆ ਹੈਗਾ। ਔਰ ਇਹ ਤੋਂ ਜਿਹੜੀਆਂ ਮੋਰਚੇ ਦੀਆਂ ਬਾਰਾਂ ਮੰਗਾਂ ਵਾ, ਐਮਐਸਪੀ, ਲੀਗਲ ਗਰੰਟੀ ਕਾਨੂੰਨ, ਠੀਕ ਹੈ ਜੀ, ਇਹ ਤੋਂ ਕਾ ਕਿਸਾਨਾਂ ਮਜ਼ਦੂਰਾਂ ਦੀ ਕਰਜ਼ ਮਾਫੀ ਤੇ ਹੋਰ ਮੰਗਾਂ, ਉਹਦੇ ਤੇ ਵੀ ਅੰਦੋਲਨ ਹੈਗਾ। ਵੀ ਸਵੈਮ ਪ੍ਰਧਾਨ ਮੰਤਰੀ ਜੀ ਬੋਲਦੇ ਰਹੇ ਸੀ ਜਦੋਂ ਵਿਰੋਧੀ ਧਿਰ 'ਚ ਹੁੰਦੇ ਸੀ, ਪ੍ਰਧਾਨ ਮੰਤਰੀ ਦਾ ਚਿਹਰਾ ਬਣਨ ਤੋਂ ਵੇਲੇ, ਵੀ ਇਹ ਇਹ ਮੰਗਾਂ ਮੰਨਣੀਆਂ ਚਾਹੀਦੀਆਂ। ਉੱਨੀ ਵਿੱਚ ਇਹ ਸੀ ਵੀ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦੇਣੀ ਆ, ਇਹ ਵੀ ਕਹਿੰਦੇ ਸੀਗੇ ਵੀ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ। ਹੁਣ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ। ਹਰਿਆਣੇ ਦੇ ਬਾਰਡਰਾਂ ਤੇ ਲਗਾਤਾਰ ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ ਗਿਆ, ਲਗਾਤਾਰ ਡਰੋਨਾਂ ਰਾਹੀਂ ਬੰਬਾਰੀ ਹੋਈ ਆ, ਬਾਰਡਰ ਸੀਲ ਆ, ਕੰਧ ਕੱਢੀ ਗਈ ਆ, ਪੰਜਾਬ ਦੀ ਆਰਥਿਕਤਾ ਦਾ ਨੁਕਸਾਨ ਕਰ ਰਹੇ ਆ। ਇਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਯਾਦ ਕਰਵਾ ਰਹੇ ਸੀ ਕੇਂਦਰ ਨੂੰ ਵੀ ਬੈਠ ਕੇ ਸਾਡੇ ਨਾਲ ਮਸਲਿਆਂ ਦਾ ਹੱਲ ਕਰੋ।
ਜੀ,
ਪੰਜਾਬ ਦਾ ਹਾਲ ਦੇਖੋ, ਇੱਥੇ ਆੜ੍ਹਤੀ, ਵਪਾਰੀ, ਜਿਹੜੇ ਮਜ਼ਦੂਰ ਨੇ, ਉਹ ਖਰੀਦ ਵਾਲੇ ਮਸਲੇ ਨੂੰ ਲੈ ਕੇ ਹੜਤਾਲ ਤੇ ਨੇ।
ਬਿਲਕੁਲ।
ਕੇਂਦਰ ਤੇ ਪੰਜਾਬ ਦੋਵੇਂ ਜ਼ਿੰਮੇਵਾਰ ਆ। ਅਸੀਂ ਕਹਿੰਦੇ ਇਹ ਦੋਵਾਂ ਦੀ ਗੱਲ ਸੁਣ ਕੇ ਤਿੰਨਾਂ ਦੀ ਮਸਲੇ ਦਾ ਹੱਲ ਕਰੋ, ਖਰੀਦ ਸ਼ੁਰੂ ਕਰੋ।
ਹੂੰ
ਜਦੋਂ ਤੱਕ ਪਰਾਲੀ ਦਾ ਸਵਾਲ ਆ, ਪਰਾਲੀ ਵਾਲਾ ਮਸਲਾ ਇਸ਼ੂ ਨਹੀਂ ਹੈਗਾ ਦੋ ਪਰਸੈਂਟ।
ਹੂੰ
ਇਹ ਕੇਂਦਰ ਨੂੰ ਸਾਡੇ ਖਿਲਾਫ ਇੱਕ ਹਥਿਆਰ ਮਿਲਿਆ ਵੀ ਉਹਨੂੰ ਵਰਤਣਾ ਹੈਗਾ।
ਮੈਂ ਪੰਧੇਰ ਸਾਹਿਬ ਇਹ ਬਿਲਕੁਲ ਮੈਂ ਤੁਹਾਡੇ ਇਸ ਪਾਸੇ ਵੀ ਆਉਣਾ। ਤੁਸੀਂ ਜਿਹੜੀਆਂ ਬਾਰਾਂ ਮੰਗਾਂ ਜੀ, ਦੋ ਹਜ਼ਾਰ ਉੱਨੀ ਤੋਂ ਤੁਸੀਂ ਸੰਘਰਸ਼ ਦੇ ਰਸਤੇ ਤੇ ਤੁਰੇ ਹੋ, ਲੰਬਾ ਸਮਾਂ ਸਿੰਘੂ ਬਾਰਡਰ ਦੇ ਉੱਤੇ ਵੀ ਧਰਨਾ ਦਿੱਤਾ ਤੁਸੀਂ। ਕੇਂਦਰ ਸਰਕਾਰ ਨੇ ਹੌਲੀ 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 ਇਹਨਾਂ ਧਰਨਿਆਂ ਨੂੰ ਇੱਕ ਹਿਸਾਬ ਦਾ ਇਗਨੋਰ, ਤੁਹਾਨੂੰ ਲੱਗਦਾ ਇਗਨੋਰ ਨਹੀਂ ਕਰਨਾ ਸ਼ੁਰੂ ਕਰ ਦਿੱਤਾ? ਪਹਿਲਾਂ ਤੁਸੀਂ ਜਾਂਦੇ ਸੀਗੇ, ਤੁਹਾਨੂੰ ਦਿੱਲੀ ਕਾਲ ਕੀਤੀ ਜਾਂਦੀ ਸੀ, ਲੰਬੀਆਂ ਮੀਟਿੰਗਾਂ ਹੁੰਦੀਆਂ ਸੀ, ਤਾਂ ਹੁਣ ਤੇ ਤੁਹਾਡੀ ਲੱਗਦਾ ਤੁਹਾਨੂੰ ਕਿ ਤੁਸੀਂ ਸੰਘਰਸ਼ ਕਰਦੇ ਹੋ ਪਰ ਕੋਈ ਗੱਲ ਜਿਹੜੀ ਆ ਅਣਗੌਲਿਆਂ ਕੀਤੀ ਜਾਂਦੀ ਹੈ, ਧਿਆਨ ਨਹੀਂ ਦਿੰਦਾ ਧਰਨਿਆਂ ਵੱਲ?
ਐਸ ਅੰਦੋਲਨ 'ਚ ਵੀ ਚਾਰ ਮੀਟਿੰਗਾਂ ਹੋਈਆਂ ਸੀਗੀਆਂ ਚੰਡੀਗੜ੍ਹ ਦੇ ਵਿੱਚ। ਜੇ ਭਾਜਪਾ ਦੇਸ਼ ਦੇ ਕਿਸਾਨ ਮਜ਼ਦੂਰ ਨੂੰ ਅਣਗੌਲਿਆ ਕਰਦੀ ਆ, ਤੇ ਐਤਕੀਂ ਕੇਂਦਰ ਦੇ ਇਲੈਕਸ਼ਨਾਂ ਵਿੱਚ ਲੋਕਾਂ ਨੇ ਵੀ ਅਣਗੌਲਿਆ ਕਰ ਦਿੱਤਾ, ਫਿਰ ਚਾਰ ਦੋ ਸੌ ਚਾਲੀਆਂ ਤੇ ਖਿਲਾਰਤਾ, ਚਾਰ ਸੌ ਪਾਰ ਦਾ ਨਾਰਾ ਕਾਮਯਾਬ ਨਹੀਂ ਹੋਇਆ। ਗਾਂਹ ਹੁਣ ਹਰਿਆਣੇ 'ਚ ਦੇਖ ਲਿਓ, ਜੇ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਦਾ ਸਨਮਾਨ ਨਹੀਂ ਕਰਦੇ, ਸਜ਼ਾ ਤਾਂ ਕਿਸਾਨ ਵੀ ਦੇਣਗੇ ਨਾ। ਤਾਂ ਇਹ ਬਰਾਬਰ ਦੀ ਗੱਲ ਹੈ, ਦੇਖ ਲਿਓ ਭਾਜਪਾ ਨੂੰ ਕੀ ਵਾਰਾ ਖਾਂਦਾ।
ਬਟ ਪੰਧੇਰ ਸਾਹਿਬ, ਹੁਣ ਇਹ ਜਿਹੜੇ ਰੇਲਵੇ ਟਰੈਕ ਤੁਸੀਂ ਜਾਮ ਕੀਤੇ, ਇੱਕ ਪਾਸੇ ਸ਼ੰਭੂ ਵੀ ਤੁਹਾਡਾ ਕਾਲ ਚੱਲ ਰਹੀ ਹੈ ਤੁਹਾਡੀ, ਤਾਂ ਸ਼ੰਭੂ ਦੇ ਵਿੱਚ ਜਿਹੜੀਆਂ ਮੰਗਾਂ ਨੇ ਉਹ ਉੱਥੇ ਦਿੱਲੀ ਜਾਣ ਦੀ ਤੁਹਾਨੂੰ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਦੂਜੇ ਪਾਸੇ ਤੁਸੀਂ ਕਿਹਾ ਕਿ ਅੱਜ ਤਿੰਨ ਸਾਲ ਹੋ ਗਏ ਨੇ ਲਖੀਮਪੁਰ ਖੀਰੀ ਦੇ ਇੰਸੀਡੈਂਟ ਨੂੰ, ਇਹਨਾਂ ਦਾ ਅਸਰ ਤੁਹਾਨੂੰ ਲੱਗਦਾ ਇਹਨਾਂ ਦੇ ਉੱਤੇ ਹੋਊਗਾ ਕੋਈ?
ਕਿਉਂ ਨਹੀਂ ਜੀ, ਅਸਰ ਹੋ ਰਿਹਾ ਜੀ।
ਓਕੇ,
ਅਸਰ ਕਰਕੇ ਤਾਂ ਬੁਖਲਾਹਟ 'ਚ ਬੋਲਦੇ ਆ, ਦੇਸ਼ ਦਾ ਗ੍ਰਹਿ ਮੰਤਰੀ ਬੁਖਲਾਹਟ 'ਚ ਬੋਲਦਾ, ਖੱਟੜ ਸਾਹਿਬ ਬੁਖਲਾਹਟ 'ਚ ਸਾਡੇ ਖਿਲਾਫ ਬੋਲਦੇ ਆ, ਰਵਨੀਤ ਬਿੱਟੂ ਅੱਗ ਕੱਢੀ ਜਾਂਦਾ ਸਾਡੇ ਖਿਲਾਫ, ਇਹ ਤੋਂ ਬਾਅਦ ਕੰਗਣਾ ਜੀ ਬੋਲੀ ਜਾਂਦੀ ਆ, ਬਥੇਰੇ ਹੋਰ ਨੇ। ਉਹਨਾਂ ਦੇ ਅੰਦਰ ਸਭ ਕੁਝ ਠੀਕ ਨਹੀਂ ਹੈਗਾ। ਜਿਹੜੇ ਪੰਜਾਬ ਭਾਜਪਾ ਦੇ ਪ੍ਰਧਾਨ ਨੇ ਉਹ ਕਹਿੰਦੇ ਇਹ ਠੀਕ ਨਹੀਂ ਕਰ ਰਹੇ ਕਿਸਾਨਾਂ ਵਾਲੇ ਮਸਲੇ ਤੇ ਪੰਜਾਬੀਆਂ ਵਾਲੇ ਮਸਲੇ। ਉਹ ਤਾਂ ਡੇਰੇਦਾਰ ਨੂੰ ਜਿਹੜੀ ਜ਼ਮਾਨਤ ਦਿੱਤੀ ਉਹਦਾ ਵਿਰੋਧ ਕਰ ਰਹੇ, ਅਸੀਂ ਵਿਰੋਧ ਕਰਦੇ ਹਾਂ। ਤਾਂ ਇਹਨਾਂ ਦੇ ਅੰਦਰ ਸਭ ਕੁਝ ਅੱਛਾ ਨਹੀਂ ਹੈਗਾ ਕਿਉਂਕਿ ਇਹਨਾਂ ਦੀਆਂ ਨੀਤੀਆਂ ਠੀਕ ਨਹੀਂ ਹੈਗੀਆਂ। ਇਹਨਾਂ ਗੱਲਾਂ ਦਾ ਲੋਕ ਆਉਣ ਵਾਲੇ ਸਮੇਂ ਵਿੱਚ ਜਵਾਬ ਦੇਣਗੇ।
ਪੰਧੇਰ ਸਾਹਿਬ, ਇਸ ਤੋਂ ਇਲਾਵਾ ਹੁਣ ਆਪਾਂ ਪੰਜਾਬ ਦੀ ਗੱਲ ਤੇ ਆ ਜਾਈਏ। ਚੁੱਪ ਚਪੀਤੇ ਇੱਕ ਢਾਈ ਪਰਸੈਂਟ ਦਾਮੀ ਆੜਤੀਆਂ ਨਾਲ ਜੋ ਉਹਨਾਂ ਦੀ ਕਮਿਟਡ ਆ, ਵਾਢੀ ਰੋਕੀ ਆ ਕਿਉਂਕਿ ਮੰਡੀ ਕੀ ਫਸਲ ਜਾ ਨਹੀਂ ਸਕਦੀ, ਆੜਤੀ ਹੜਤਾਲ ਤੇ ਚਲ ਗਏ। ਦੂਜੇ ਪਾਸੇ ਸ਼ੈਲਰ ਮਾਲਕਾਂ ਵਾਲੇ ਆ, ਉਹ ਕਹਿੰਦੇ ਸਾਡੇ ਕੋਲ ਜਿਹੜਾ ਪਹਿਲਾ ਝੋਨਾ ਪਿਆ ਉਹ ਤੇ ਚੁੱਕਿਆ ਨਹੀਂ ਆ, ਅਸੀਂ ਨਵਾਂ ਕਿੱਥੋਂ ਲਵਾ ਲਈਏ? ਸਿੱਧੇ ਢੰਗ ਦੇ ਨਾਲ ਝੋਨੇ ਦੇ ਹੀ ਤੁਹਾਨੂੰ ਕੀ ਲੱਗਦਾ ਕਿ ਇਹ ਇੱਕ ਸਾਜ਼ਿਸ਼ ਨੇ ਕਿ ਝੋਨੇ ਦੇ ਸੀਜ਼ਨ ਨੂੰ ਖਰਾਬ ਕੀਤਾ ਜਾਵੇ, ਜਾਂ ਸੱਚਮੁੱਚ ਹੀ ਜਿਹੜੀ ਸਮੱਸਿਆ ਵਾ ਉਹ ਜਾਇਜ਼ ਆ?
ਨਹੀਂ, ਜਿਹੜੀ ਸਪੇਸ ਨਹੀਂ ਬਣਾਈ ਗਈ ਚੌਲਾਂ ਵਾਲੇ ਮਸਲੇ ਤੇ ਪੰਜਾਬ ਸਰਕਾਰ ਦਾ ਫੇਲਿਅਰ ਹੀ ਆ, ਪਰ ਕੇਂਦਰ ਦਾ ਸਭ ਤੋਂ ਵੱਡਾ ਫੇਲਿਅਰ ਹੈ ਜਾਣ ਬੁੱਝ ਕੇ ਚੌਲ ਨਹੀਂ ਚੱਕੇ ਗਏ ਵੀ ਪੰਜਾਬ ਨੂੰ ਸਜ਼ਾ ਦੇਣੀ ਆ।
ਜੀ ਜੀ ਬਿਲਕੁਲ
ਔਰ ਇਹ ਕ੍ਰਾਈਸਿਸ ਕ੍ਰੀਏਟ ਕੀਤਾ ਵੀ ਪੰਜਾਬੀਆਂ ਨੂੰ ਸਜ਼ਾ ਮਿਲੇ।
ਕ੍ਰੀਏਟ ਕੀਤਾ ਗਿਆ
ਇਸ ਕਰਕੇ ਅਸੀਂ ਤਾਂ ਕਹਿ ਰਹੇ ਹਾਂ ਵੀ ਇਹ ਸਾਨੂੰ ਅੰਦੋਲਨ ਕਰਕੇ ਸਜ਼ਾ ਦਿੰਦੇ ਨੇ। ਅਸੀਂ ਤਾਂ ਹੀ ਵਾਰਨਿੰਗ ਦਿੱਤੀ ਆ ਵੀ ਮਸਲੇ ਦਾ ਹੱਲ ਕਰੋ, ਨਹੀਂ ਤੇ ਇਹਦੇ ਤੇ ਵੀ ਲੰਮਾ ਅੰਦੋਲਨ ਚੱਲੂਗਾ।
ਕਿਉਂਕਿ ਆੜਤੀਆਂ ਨੇ ਜਿਹੜੀ ਗੱਲ ਕੀਤੀ, ਉਹ ਕਹਿੰਦੇ ਸਾਡਾ ਐਕਟ ਬਣਿਆ, ਨੋਟੀਫਿਕੇਸ਼ਨ ਹੋਇਆ ਵਾ ਕਿ ਸਾਡੀ ਢਾਈ ਪਰਸੈਂਟ ਦਾਮੀ ਸੀਗੀ, ਦੋ ਹਜ਼ਾਰ ਉੱਨੀ 'ਚ ਇੱਕ ਰੁਪਈਆ ਘਟਾ ਲਿਆ ਸੀ ਕਿ ਚਲੋ ਅਸੀਂ ਸਹਿਮਤ ਸੀ, ਪਰ ਹੁਣ ਫਿਰ ਗੱਲ ਉੱਥੇ ਹੀ ਆ ਕੇ ਖੜੀ ਆ ਕਿ ਪਿਛਲੇ ਪੰਜਾਂ ਸਾਲਾਂ ਤੋਂ ਦਾਮੀ ਦਾ ਜਿਹੜਾ ਰੌਲਾ ਪੈਂਦਾ, ਝੋਨੇ ਸੀਜ਼ਨ ਦੇ ਵਿੱਚ ਉਹ ਰੌਲਾ ਪਾ ਕੇ ਬਹਿ ਜਾਂਦੇ ਆ।
ਨਹੀਂ, ਉਹ ਸਵਾਲ ਸਿਰਫ ਦਾਮੀ ਦਾ ਨਹੀਂ, ਉਹ ਤਾਂ ਮੰਡੀ ਖਤਮ ਕਰਨਾ ਚਾਹੁੰਦੇ ਨੇ, ਆੜ੍ਹਤੀਆਂ ਖਤਮ ਕਰ ਦੇਣਾ ਚਾਹੁੰਦੇ ਨੇ, ਜਿਹੜਾ ਏਸ਼ੀਆ ਦਾ ਸਭ ਤੋਂ ਵੱਡਾ ਸਿਸਟਮ।
ਓਕੇ, ਵੀ ਜਿਹੜੇ ਕਾਨੂੰਨ ਸੀਗੇ ਸਿੱਧੇ ਢੰਗ ਨਾਲ ਲਾਗੂ ਕਰ ਦਿਓ।
ਬਿਲਕੁਲ ਟੇਢੇ ਢੰਗ ਨਾਲ ਲਾਗੂ ਕਰ ਰਹੇ ਨੇ।
ਹਾਂ,
ਤੋਂ ਲੜਾਈ ਉੱਥੇ ਖੜੀ ਆ, ਤਾਂ ਹੀ ਅਸੀਂ ਉਹਨਾਂ ਦੀਆਂ ਮੰਗਾਂ ਦਾ ਸਮਰਥਨ ਵੀ ਕਰਦੇ ਆ ਔਰ ਗਾਹਾਂ ਹਾਂ ਸਾਰਿਆਂ ਦੀਆਂ, ਚਾਹੇ ਮਜ਼ਦੂਰ ਆ, ਲੇਬਰ ਆ, ਉਹਨਾਂ ਦਾ, ਆੜ੍ਹਤੀਆਂ ਦਾ, ਵਪਾਰੀ ਦਾ, ਵੀ ਇਹ ਮਸਲਾ ਮੰਡੀ ਨਾਲ ਜੁੜਿਆ ਹੋਇਆ।
ਆੜ੍ਹਤੀਆਂ ਦੀਆਂ।
ਮੰਡੀ ਨਾਲ ਜੁੜ ਕੇ ਅਸੀਂ ਸਪੋਰਟ ਕਰਦੇ ਆ ਵੀ ਤੁਸੀਂ ਮਸਲਿਆਂ ਦਾ ਹੱਲ ਕਰੋ, ਨਹੀਂ ਤਾਂ ਇਹ ਚਾਵੇਂ ਧਿਰਾਂ ਰਲ ਕੇ ਵੱਡਾ ਅੰਦੋਲਨ ਕਰਨਗੀਆਂ, ਜਿਹੜੇ ਜਿਹਦੇ ਬਾਰੇ ਸਾਨੂੰ ਨਾ ਬਾਅਦ ਚ ਕਿਹੋ
ਪੰਧੇਰ ਸਾਹਿਬ, ਮੈਂ ਇੱਕ ਦੋ ਛੋਟੇ ਛੋਟੇ ਸਵਾਲ, ਕਿਸਾਨਾਂ ਨੂੰ ਇਹਨਾਂ ਦੀ ਜਿਸ ਦਿੱਖ ਦੇ ਵਿੱਚ ਪੇਸ਼ ਕੀਤਾ ਜਾ ਰਿਹਾ, ਤੁਸੀਂ ਹੁਣ ਤੁਹਾਡਾ ਧਰਨਾ ਦੇਸ਼ ਵਿਆਪੀ ਚੱਲ ਪਿਆ, ਤੁਸੀਂ ਤਾਮਿਲਨਾਡੂ ਵੀ ਜਾਂਦੇ ਜੇ, ਕਰਨਾਟਕਾ ਵੀ ਗਏ, ਏਅਰਪੋਰਟ ਤੇ ਵੀ ਕਿਸਾਨਾਂ ਨੂੰ ਰੋਕਿਆ ਗਿਆ, ਉਹ ਅੱਗੇ ਉਹ ਇਹ ਉਹ ਵੀ ਇੱਕ ਧਰਨੇ ਦੀ ਪਿਛਲੀ ਸਾਜ਼ਿਸ਼ ਲੱਗਦੀ ਹੈ ਜੀ ਤੁਹਾਨੂੰ?
ਨਾ। ਦੇਖੋ, ਪੰਜਾਬ ਵਾਲੇ ਉਵੇਂ ਦੇਸ਼ ਦਾ ਸਾਰਾ ਕਿਸਾਨ ਇੱਕ ਮੁੱਠ ਆ, ਸਾਰੇ ਦੇਸ਼ ਦੇ ਕਿਸਾਨ ਨਾਲ ਜ਼ੁਲਮ ਹੋ ਰਿਹਾ, ਕਿਸਾਨ ਤੇ ਮਜ਼ਦੂਰ ਨਾਲ, ਪਰ ਪੰਜਾਬੀ ਲੜਦੇ ਵੱਧ ਅੱਗੇ ਹੋ ਕੇ ਆ, ਹਰਿਆਣਾ ਲੜਦਾ।
ਹਾਂ
ਇਹ ਦੋਵਾਂ ਸਟੇਟਾਂ ਨੂੰ ਤਾਂ ਕੇਂਦਰ ਟਾਰਗੇਟ ਕਰਦਾ।
ਹੂੰ
ਹਰਿਆਣੇ 'ਚ ਸੱਤਰ ਹਜ਼ਾਰ ਅਰਧ ਸੈਨਿਕ ਫੋਰਸ ਲੱਗੀ ਸੀ, ਠੀਕ ਹੈ ਜੀ, ਪੰਜਾਬ ਨੂੰ ਅੱਡ ਸਜ਼ਾ ਦਿੱਤੀ ਜਾ ਰਹੀ ਆ।
ਜੀ,
ਤੋਂ ਕਹਿੰਦੇ ਵੀ ਤੁਸੀਂ ਅਗਵਾਈ ਕਰਦੇ ਜੇ, ਔਰ ਜੇ ਤੁਸੀਂ ਨਾ ਖੜੇ ਹੋ ਤੇ ਦੇਸ਼ ਨਾ ਖੜਾ ਹੋਵੇ।
ਓਕੇ। ਹੂੰ
ਉਹਦੀ ਸਜ਼ਾ ਦੇਣ ਕਰਕੇ ਸਾਡੇ ਸਾਡਾ ਅਕਸ ਜਿਹੜਾ ਪੂਰੇ ਦੇਸ਼ ਵਿੱਚ ਖਾਲਿਸਤਾਨੀ ਕਹਿ ਦੇਣਾ।
ਉਹਦੇ ਸਾਡੇ ਦੇਸ਼ ਦੇ ਪੰਜਾਬ ਦੇ ਫੌਜੀ ਵੀ ਬਾਰਡਰਾਂ ਤੇ ਫਿਰ ਅੱਗੇ ਹੋ ਕੇ ਲੜਦੇ ਨੇ, ਹਰਿਆਣੇ ਦੇ ਵੀ ਆ।
ਇਹੀ ਹੈ ਨਾ, ਜਿੱਥੇ ਸਾਨੂੰ ਵਰਤਣਾ, ਜਿੱਥੇ ਸਾਡੀ ਲੋੜ ਆ, ਉੱਥੇ ਤਾਂ ਅਸੀਂ ਦੇਸ਼ ਭਗਤ ਹੋ ਗਏ, ਜਿੱਥੇ ਅਸੀਂ ਕੁਝ ਮੰਗਦੇ ਹਾਂ ਕੇਂਦਰ ਕੋਲੇ, ਉੱਥੇ ਅਸੀਂ ਦੇਸ਼ ਦਰੋਹੀ ਹੋ ਜਾਂਦੇ ਹਾਂ।
ਓਕੇ, ਉੱਥੇ ਅਸੀਂ ਓਕੇ। ਤਾਂ ਪੰਧੇਰ ਸਾਹਿਬ, ਮੇਰਾ ਆਖਰੀ ਸਵਾਲ ਹੈ, ਅੱਜ ਤੁਸੀਂ ਜਿਹੜੇ ਧਰਨੇ ਆ ਧਰਨ ਲਗਾਤਾਰ ਲਾਉਂਦੇ ਜੇ, ਸੜਕਾਂ ਤੇ ਆ ਜਾਂਦੇ ਜੇ ਜਾਂ ਰੇਲਾਂ ਤੇ ਆਉਂਦੇ ਜੇ, ਖੱਜਲ ਖੁਆਰੀ ਕਿਤੇ ਨਾ ਕਿਤੇ ਲੋਕਾਂ ਦੀ ਹੁੰਦੀ ਆ, ਇਸ ਤੇ ਮੈਂ ਤੁਹਾਡੀ ਟਿੱਪਣੀ ਜਾਣਨਾ ਚਾਹੁੰਦਾ ਕਿ ਲੋਕਾਂ ਦੀ ਖੱਜਲ ਖੁਆਰੀ ਦੇ ਉੱਤੇ ਕੀ ਕਹਿਣਾ ਚਾਹੁੰਦੇ ਜੇ?
ਦੇਖੋ, ਇੱਕ ਤਾਂ ਇਹ ਇੱਕ ਡੇਢ ਮਹੀਨਾ ਪਹਿਲੋਂ ਐਲਾਨ ਹੋ ਗਿਆ ਸੀ ਵੀ ਅੱਜ ਦੋ ਘੰਟੇ ਬੰਦ ਆ ਨਾ ਕੋਈ, ਅਸੀਂ ਪਹਿਲੋਂ ਵੀ ਲੋਕਾਂ ਨੂੰ ਪਤਾ ਹੋਵੇ।
ਇਹ ਐਲਾਨ ਤੇ ਹਰ ਵਾਰੀ ਕਰ ਦਿੰਦੇ ਤੁਸੀਂ, ਮਹੀਨਾ ਪਹਿਲਾਂ ਹੀ ਕਰ ਦਿੰਦੇ
ਦੂਜਾ, ਇਹ ਸਿੰਬੋਲਿਕ ਦੋ ਘੰਟਿਆਂ ਦਾ, ਫਿਰ ਵੀ ਸਮੱਸਿਆ ਤਾਂ ਆਊਗੀ ਲੋਕਾਂ ਨੂੰ, ਇਹ 'ਚ ਕੋਈ ਰੌਲਾ ਨਹੀਂ।
ਆਊਗੀ। ਬਿਲਕੁਲ
ਦੂਜਾ, ਜਿਹੜੇ ਮਸਲੇ ਸਾਰਿਆਂ ਦੇ ਭਲੇ ਲਈ ਹੋਣ, ਦੇਸ਼ ਹਿੱਤ ਲਈ ਹੋਣ, ਖੇਤੀਬਾੜੀ ਸੈਕਟਰ ਦੇ ਭਲੇ ਲਈ ਹੋਣ, ਉਹਦੇ ਲਈ ਤਕਲੀਫ ਸਹਿ ਲੈਣੀ ਚਾਹੀਦੀ ਆ।
ਜੀ।
ਜੇ ਅਸੀਂ ਅੱਜ ਨਾ ਕੁਝ ਕੀਤਾ ਤਾਂ ਸਾਡਾ ਆਉਣ ਵਾਲਾ ਭਵਿੱਖ ਉੱਜੜ ਜੂਗਾ। ਇਹ ਸਾਰੀ ਜਨਤਾ ਲੋਕ ਸਮਝਦੇ ਵੀ ਆ ਤੇ ਸਾਡੇ ਸਹਿਯੋਗ ਵੀ ਦਿੰਦੇ ਆ। ਜੇ ਤਕਲੀਫ ਕਿਸੇ ਨੂੰ ਆਈ ਆ, ਅਸੀਂ ਉਹਦੇ ਲਈ ਉਹ ਸਮਝਦੇ ਆ ਵੀ ਤਕਲੀਫ ਸਾਡੇ ਕਰਕੇ ਨਹੀਂ, ਇਹ ਸਰਕਾਰ ਦੀ
ਨਹੀਂ, ਸਮੇਂ ਸਮੇਂ ਤੇ ਤੁਸੀਂ ਇਹ ਵੀ ਕਹਿੰਦੇ ਜੇ ਕਿ ਜੇ ਕਿਸੇ ਨੂੰ ਤਕਲੀਫ ਆਈ ਤਾਂ ਅਸੀਂ ਮਾਫੀ ਵੀ ਉਹਦੇ ਲਈ ਸਾਡੇ ਜ਼ਿੰਮੇ।
ਕਿਉਂ ਕਿਉਂ ਨਹੀਂ ਕਿਉਂ ਨਹੀਂ ਅਸੀਂ ਰਿਅਲਾਈਜ਼ ਕਰਦੇ ਹਾਂ ਵੀ ਇਹ ਠੀਕ ਹੁੰਦੀਆਂ ਨੇ ਗੱਲਾਂ, ਪਰ ਲੋਕ ਵੀ ਸਮਝਦੇ ਨੇ ਵੀ ਕਿਸਾਨਾਂ ਦੇ ਮੁੱਦੇ ਜਾਇਜ਼।
ਹਾਂ, ਲੋਕ ਸਹਿਮਤ ਨੇ ਤੁਹਾਡੇ ਨਾਲ, ਮੰਨਦੇ ਤੁਸੀਂ?
ਬਿਲਕੁਲ, ਕਿਉਂ ਨਹੀਂ, ਲੋਕਾਂ ਦੀ ਸਹਿਮਤੀ ਤੋਂ ਬਗੈਰ ਲੜਿਆ ਨਹੀਂ ਜਾ ਸਕਦਾ।
ਠੀਕ ਹੈ। ਤਾਂ ਪੰਧੇਰ ਸਾਹਿਬ, ਅੱਜ ਜਿਹੜਾ ਧਰਨਾ ਲਾਇਆ, ਇਹਦੇ ਲਈ ਜਿਹੜੀ ਖੱਜਲ ਖੁਆਰੀ ਕਿਸਾਨ ਜ਼ਿੰਮੇਵਾਰ ਜਾਂ ਸਰਕਾਰ ਜ਼ਿੰਮੇਵਾਰ?
ਸਰਕਾਰ ਕੇਂਦਰ ਤੇ ਪੰਜਾਬ ਸਰਕਾਰ, ਕੇਂਦਰ ਜ਼ਿਆਦਾ ਜ਼ਿੰਮੇਵਾਰ ਹੈ ਨੈਸ਼ਨਲ ਮੰਗਾਂ ਤੇ, ਪੰਜਾਬ ਸਰਕਾਰ ਪੰਜਾਬ ਵਾਲੀਆਂ ਮੰਗਾਂ।
ਇੱਕ ਹੋਰ ਮੇਰਾ ਆਖਰੀ ਜਾਂਦੇ ਜਾਂਦੇ, ਝੋਨੇ ਦੇ ਮੁੱਦੇ ਤੇ ਆੜ੍ਹਤੀ ਕਹਿ ਰਹੇ ਕਿ ਪੰਜਾਬ ਸਰਕਾਰ ਕੇਂਦਰ ਨਾਲ ਗੱਲ ਕਰੇ, ਪੰਜਾਬ ਸਰਕਾਰ ਦਾ ਉੱਤੇ ਰਵੱਈਆ ਜਿਹੜਾ ਝੋਨੇ ਦੇ, ਤੁਹਾਡੀ ਪ੍ਰਤੀਕਿਰਿਆ ਕੀ? ਕਿਉਂਕਿ ਤੁਸੀਂ ਸਭ ਤੋਂ ਵੱਡੀ ਜਥੇਬੰਦੀ ਤੁਹਾਡੀ ਆ।
ਠੰਡ ਠੰਡਾ ਰਵੱਈਆ ਠੰਡਾ ਰਵੱਈਆ ਵਾ, ਕੇਂਦਰ ਦੇ ਖਿਲਾਫ ਮੁਖਰ ਹੋ ਕੇ ਪੰਜਾਬ ਦੇ ਸੀਐਮ ਨੂੰ ਬੋਲਣਾ ਚਾਹੀਦਾ, ਦਰਦ ਦੱਸਣਾ ਚਾਹੀਦਾ ਲੋਕਾਂ ਨੂੰ।
ਓਕੇ। ਇੱਕ ਗੱਲ ਹੋਰ, ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਪਰਸੋਂ ਇੱਕ ਨਵੀਂ ਗੱਲ ਦਾ ਇੱਕ ਸਾਫ਼ ਕੀਤਾ ਜਿਹਦੀ ਕਾਫੀ ਚਰਚਾ ਹੋ ਰਹੀ ਆ ਕਿ ਘੱਟੋ ਘੱਟ ਕੈਪਟਨ ਅਮਰਿੰਦਰ ਸਿੰਘ ਹੁਣੀ ਕੁਝ ਚੰਗੇ ਸੀਗੇ, ਜਿਹੜੀਆਂ ਸਾਡੀਆਂ ਜਿੱਦਾਂ ਹੁਣ ਆੜ੍ਹਤੀ ਝੋਨੇ ਦਾ ਸੀਜ਼ਨ ਸੀ, ਗੱਲ ਤੇ ਕਰਦੇ ਸੀਗੇ ਦਿੱਲੀ, ਇਸ ਦੀ ਇਸ ਦੀ ਬੜੀ ਚਰਚਾ ਹੋ ਰਹੀ। ਪੰਧੇਰ ਸਾਹਿਬ, ਇਸ ਟਿੱਪਣੀ ਨੂੰ ਕਿਵੇਂ ਦੇਖਣਾ ਚਾਹੁੰਦੇ ਹੋ?
ਦੇਖੋ, ਦੋ ਗੱਲਾਂ ਨੇ।
ਅਸੀਂ ਨਹੀਂ ਕਹਿੰਦੇ ਕਾਂਗਰਸ ਸਰਕਾਰ ਚੰਗੀ ਸੀ, ਅਸੀਂ ਨਹੀਂ ਕੈਪਟਨ ਅਮਰਿੰਦਰ ਸਰਕਾਰ ਦੇ ਸਿਰਫ ਸਾਰਾ ਕੁਝ ਖਰਾਬ ਨਹੀਂ ਹੋਇਆ, ਪਰ ਵਿਅਕਤੀਗਤੀ ਤੌਰ ਤੇ ਮੇਰਾ ਬਿਆਨ ਸੀ ਵੀ ਮੁਕਾਬਲੇ ਤਾਂ ਜੇ ਦੋਵਾਂ ਨੂੰ ਅਸੀਂ ਕਰੀਏ ਤਾਂ ਭਗਵੰਤ ਮਾਨ ਦੇ ਮੁਕਾਬਲੇ ਕੈਪਟਨ ਅਮਰਿੰਦਰ ਸਿੰਘ ਵੱਧ ਸਹੀ ਢੰਗ ਨਾਲ ਕੇਂਦਰ ਕੋਲੇ ਆਪਣੀਆਂ ਚੀਜ਼ਾਂ ਮਨਵਾਉਂਦਾ ਸੀ।
ਬਿਲਕੁਲ, ਹਾਂ ਹਾਂ, ਮਨਵਾਉਂਦਾ ਸੀਗਾ। ਔਰ ਕਿਸਾਨਾਂ ਦੇ ਧਰਨੇ ਦੇ ਵਿੱਚ ਵੀ ਜਿਹੜਾ ਇੱਕ ਇਹ ਵੀ ਕਹਿ ਰਹੇ ਦਿੱਲੀ ਵੱਲ ਤੋਰਤਾ ਸੀਗਾ, ਕਿਸਾਨਾਂ ਦਾ ਸਾਥ ਦਿੱਤਾ ਸੀ।
ਇਹ ਨਹੀਂ, ਇਹ ਤਾਂ ਉਹਨਾਂ ਦੀ ਲੋੜ ਹੁੰਦੀ ਆ, ਹਰੇਕ ਸਰਕਾਰ ਦੀ ਲੋੜ ਹੁੰਦੀ ਜਿਨ੍ਹਾਂ ਨੂੰ ਕਿਸਾਨਾਂ ਦੇ ਇਸ਼ੂ ਠੀਕ ਲੱਗਦੇ ਆ, ਹਮਾਇਤ ਚ ਆ, ਜਿਹਨਾਂ ਨੂੰ ਨਹੀਂ ਲੱਗਦੇ ਵਿਰੋਧ ਚ, ਪਰ ਪੰਜਾਬ ਵਾਲੇ ਇਸ਼ੂਆਂ ਨੂੰ ਭਗਵੰਤ ਮਾਨ ਦੇ ਮੁਕਾਬਲੇ ਬੈਟਰ ਢੰਗ ਨਾਲ ਚੱਕਦਾ ਸੀ।
ਓਕੇ, ਕਿਉਂਕਿ ਮੁੱਖ ਮੰਤਰੀ ਤੇ ਪੰਧੇਰ ਸਾਹਿਬ ਮੁੱਖ ਮੰਤਰੀ ਸਾਹਿਬ ਹੁੰਦੇ, ਤੁਸੀਂ ਤੇ ਸਾਰਿਆਂ ਨੂੰ ਮਿਲਦੇ ਰਹੇ ਜੇ, ਬਾਦਲ ਸਾਹਿਬ ਨੂੰ ਵੀ ਮਿਲੇ, ਸੀਐਮ ਕੈਪਟਨ ਸਾਹਿਬ ਨੂੰ ਮਿਲੇ, ਭਗਵੰਤ ਮਾਨ ਸਾਹਿਬ ਨੂੰ ਵੀ ਤੁਸੀਂ ਕਈ ਮੀਟਿੰਗਾਂ। ਸੀਐਮ ਤੇ ਸੀਐਮ ਹੁੰਦਾ, ਤੁਹਾਡੇ ਕਹਿਣ ਦਾ ਮਤਲਬ ਕਿ ਸੀਐਮ ਸਾਹਿਬ ਉਠਾਉਣਾ ਨਹੀਂ ਚਾਹ ਰਹੇ ਜਾਂ ਉਠਾ ਨਹੀਂ ਪਾ ਰਹੇ?
ਨਹੀਂ, ਇਹ ਤਾਂ ਹੁਣ ਉਹ ਜਾਣਦੇ ਆ ਵੀ ਰੀਜਨ ਕੀ ਆ।
ਹਾਂ, ਪਰ ਨਹੀਂ ਉਠਾ ਰਹੇ।
ਜੇ ਤੁਸੀਂ ਅਕਾਲੀਆਂ ਦੀ ਸਰਕਾਰ ਵੇਖੋ, ਪ੍ਰਕਾਸ਼ ਸਿੰਘ ਬਾਦਲ ਤੇ ਇੱਥੋਂ ਸ਼ੁਰੂ ਹੁੰਦਾ ਸੀ ਵੀ ਕੇਂਦਰ ਸਾਡੀ ਦੁਸ਼ਮਣ ਆ, ਇਹਨਾਂ ਦਰਬਾਰ ਸਾਹਿਬ ਤੇ ਹਮਲਾ ਕੀਤਾ, ਮੁਖਰ ਬੋਲਦਾ ਤਾਂ ਸੀ।
ਹਾਂ ਹਾਂ
ਇਹ ਤਾਂ ਭਾਈ ਸਾਹਿਬ ਬੋਲਦੇ ਵੀ ਨਹੀਂ ਵੀ ਤੁਹਾਡਾ ਪੰਜਾਬ ਲੁੱਟਿਆ ਜਾ ਰਿਹਾ, ਤੁਸੀਂ ਚੁੱਪ ਕਰਕੇ ਚੰਡੀਗੜ੍ਹ ਬੈਠੇ ਬੋਲੋ ਤਾਂ ਸਹੀ, ਬਾਕੀ ਤਾਂ ਠੀਕ ਹੀ ਆ ਜੋ ਹੋ ਰਿਹਾ ਸਾਨੂੰ ਦਿਖ ਰਿਹਾ
ਹਾਂ, ਹੂੰ, ਕਿਸਾਨਾਂ ਦੇ ਮੁੱਦੇ ਉੱਤੇ ਵੀ ਨਹੀਂ ਬੋਲਦੇ, ਇਹ ਕਹਿਣਾ ਚਾਹ ਰਹੇ ਹੋ?
ਨਾ। ਹਾਂ ਬਿਲਕੁਲ, ਮੁਖਰ ਹੋ ਕੇ ਨਹੀਂ ਬੋਲਦੇ, ਪਤਾ ਨਹੀਂ ਕਿਹੜਾ ਡਰ ਸਤਾਉਂਦਾ ਉਹਨਾਂ ਨੂੰ।
ਧੰਨਵਾਦ ਜੀ। ਤਾਂ ਸਰਵਣ ਸਿੰਘ ਪੰਧੇਰ ਵੱਡੇ ਆਗੂ ਨੇ ਮਾਝੇ ਦੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ। ਤਾਂ ਰੇਲਵੇ ਟਰੈਕ ਦੇ ਉੱਤੇ ਜੋ ਅੱਜ ਧਰਨਾ ਚੱਲ ਰਿਹਾ ਹੈ, ਉਹਦੇ ਵਿੱਚ ਉਹਨਾਂ ਨੇ ਆਪਣੀਆਂ ਮੰਗਾਂ ਸਪਸ਼ਟ ਕੀਤੀਆਂ ਨੇ। ਲਖੀਮਪੁਰ ਖੀਰੀ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਇਨਸਾਫ ਲੈ ਕੇ ਰਵਾਂਗੇ। ਸਾਡੀ ਇਹ ਜਿਹੜੀ ਇਸ ਪਾਸੇ ਤੁਸੀਂ ਟਰੈਕ ਦੇਖ ਸਕਦੇ ਹੋ, ਖਾਲੀ ਟਰੈਕ ਜਿਹੜੇ ਨੇ ਉਹ, ਕਿਉਂਕਿ ਦੋ ਘੰਟੇ ਦਾ ਜਿਹੜਾ ਸੰਕੇਤਕ ਇਹ ਜਿਹੜਾ ਧਰਨਾ ਹੈ, ਤਾਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਬਹੁਤ ਸਾਰੀਆਂ ਟ੍ਰੇਨਾਂ ਅਜਿਹੀਆਂ ਨੇ ਅੱਜ ਜਿਹੜੀਆਂ ਰੋਕ ਦਿੱਤੀਆਂ ਗਈਆਂ ਨੇ ਤੇ ਜਿਨ੍ਹਾਂ ਦੇ ਰੂਟ ਜਿਹੜੇ ਨੇ ਡਾਈਵਰਟ ਕਰਨ ਦੀ ਜਿਹੜੀ ਕੁਝ ਡਾਈਵਰਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਜੋ ਜਾਣਕਾਰੀ ਮਿਲੀ ਹੈ ਕਿ ਵੱਖ-ਵੱਖ ਥਾਵਾਂ ਦੇ ਉੱਤੇ ਕਿਸਾਨਾਂ ਦੇ ਜਿਹੜੇ ਧਰਨੇ ਨੇ, ਮਾਨਾ ਵਾਲਾ ਵੀ ਧਰਨਾ ਚੱਲ ਰਿਹਾ, ਤਰਨਤਾਰਨ ਵਾਲੇ ਪਾਸੇ, ਫਿਰੋਜ਼ਪੁਰ ਵਾਲੇ ਪਾਸੇ ਵੀ, ਤਾਂ ਜੇ ਇਹਦੇ ਵਿੱਚ ਡਾਈਵਰਜ਼ਨ ਵੀ ਜਿਹੜੀ ਹੈ ਉਹ ਪ੍ਰਭਾਵਿਤ ਹੋਈ ਹੈ। ਗੁਰਬਚਨ ਸਿੰਘ ਚੱਬਾ ਜੀ ਵੀ ਸਾਡੇ ਇੱਥੇ ਨਾਲ ਨੇ, ਅਸੀਂ ਉਹਨਾਂ ਨਾਲ ਵੀ ਜਿਹੜੀ ਹੈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਚੱਬਾ ਸਾਹਿਬ ਸਾਡੇ ਨਾਲ ਨੇ। ਚੱਬਾ ਸਾਹਿਬ ਦੋ ਮਿੰਟ ਲਈ ਰਣਜੀਤ ਸਿੰਘ ਕਲੇਰਵਾਲਾ ਦੇ ਨਾਲ ਇੱਥੇ ਗੁਰਬਚਨ ਸਿੰਘ ਚੱਬਾ ਸਾਹਿਬ ਜਿਹੜੇ ਆਰਗੇਨਾਈਜ਼ਰ ਸੈਕਟਰੀ ਨੇ। ਤਾਂ ਚੱਬਾ ਸਾਹਿਬ, ਲਗਾਤਾਰ ਧਰਨੇ ਹੋ ਰਹੇ ਨੇ, ਲਗਾਤਾਰ ਪ੍ਰੋਟੈਸਟ ਕੀਤੇ ਜਾ ਰਹੇ ਨੇ, ਪਰ ਮੰਗਾਂ ਤੁਹਾਡੀਆਂ ਉੱਥੇ ਨੇ। ਕੀ ਸਰਕਾਰ ਮੰਗਾਂ ਮੰਨਣਾ ਨਹੀਂ ਚਾਹੁੰਦੀ ਜਾਂ ਜਾਣਬੁੱਝ ਕੇ ਇਗਨੋਰ ਕੀਤਾ ਜਾ ਰਿਹਾ?
ਵੇਖੋ ਜੀ, ਹਮੇਸ਼ਾ ਹੀ ਜਿਹੜਾ ਵਾ ਇਹ ਸਾਡਾ ਵਿਧਾਨ ਮੁਤਾਬਕ ਸਾਡਾ ਜਿਹੜਾ ਵਾ ਹੱਕ ਬਣਦਾ ਵਾ, ਜੇ ਡੈਮੋਕ੍ਰੇਟਿਕ ਰਾਈਟ ਆ।
ਡੈਮੋਕ੍ਰੈਟਿਕ ਰਾਈਟ
ਜੇ ਅਗਰ ਸ- ਸਰਕਾਰਾਂ ਸਾਨੂੰ ਇਸ ਤਰ੍ਹਾਂ ਅ, ਹੱਕ ਦੇ ਦੇਣ ਤਾਂ ਫਿਰ ਲੋਕਾਂ ਨੂੰ ਜਿਹੜਾ ਵਾ ਇਸ ਤਰ੍ਹਾਂ ਧਰਨੇ ਮੁਜ਼ਾਹਰੇ ਲਾਉਣ ਦੀ ਲੋੜ ਹੀ ਨਾ ਪਵੇ। ਸਰਕਾਰ ਕਦੇ ਵੀ ਲੋਕ ਪੱਖੀ ਨਹੀਂ ਹੋਈ, ਕਾਰਪੋਰੇਟ ਪੱਖੀ ਹੋਈ। ਇਸ ਕਰਕੇ ਲੋਕਾਂ ਨੂੰ ਆਪਣੇ ਹੱਕ ਜਿਹੜੇ ਆ ਇਸ ਤਰ੍ਹਾਂ ਅੰਦੋਲਨਾਂ ਦੇ ਨਾਲ ਜਿਹੜੇ ਲੈਣੇ ਪੈਂਦੇ ਆ। ਕਦੀ ਵੀ ਸਰਕਾਰ ਨਹੀਂ ਚਾਹੁੰਦੀ, ਲੋ ਸਰਕਾਰ ਚਾਹੁੰਦੀ ਆ ਵੀ ਇਹਨਾਂ ਲੋਕਾਂ ਨੂੰ, ਕਿਸਾਨਾਂ ਤੇ ਮਜ਼ਦੂਰਾਂ ਨੂੰ ਮਾਰ ਕੇ ਕਾਰਪੋਰੇਟ ਦਾ ਪੂਰੇ ਦੇਸ਼ ਦੇ ਉੱਤੇ ਕਬਜ਼ਾ ਕਰਵਾ ਦਈਏ। ਇਸ ਕਰਕੇ ਸਾਡੀਆਂ ਮੰਗਾਂ ਜਿਹੜੀਆਂ ਪਿਛਲੇ ਵੀਹ ਇੱਕੀ ਅੰਦੋਲਨ ਦੇ ਵਿੱਚ ਜਿਹੜੀਆਂ ਮੰਨੀਆਂ ਹੋਈਆਂ ਸੀਗੀਆਂ, ਦੋ ਹਜ਼ਾਰ ਇੱਕੀ 'ਚ ਅੰਦੋਲਨ ਚੱਲਿਆ, ਲਖੀਮਪੁਰ ਖੀਰੀ ਦੀ ਘਟਨਾ ਸੀ, ਹੋਰ ਜਿਹੜੀਆਂ ਨਾਲ ਇਹਦੇ ਜਿਹੜੀਆਂ ਸਾਡੀਆਂ ਮੰਗਾਂ ਸੀ ਉਹਨਾਂ ਨੂੰ ਮੰਨ ਕੇ ਮੋਦੀ ਸਾਹਿਬ ਜਿਹੜੇ ਤੋਂ ਮੁੱਕਰ ਗਏ ਆ। ਅੱਜ ਭਾਵੇਂ ਤੀਸਰੀ ਵਾਰ ਜਿਹੜੇ ਦੇਸ਼ ਦੀ ਸੱਤਾ ਤੇ ਬੈਠੇ ਆ, ਪਰ ਜਿਹੜੀ ਮੋਦੀ ਸਰਕਾਰ ਸੀ ਅੱਜ ਐਨ ਡੀ ਏ ਸਰਕਾਰ ਬਣੀ ਆ। ਲੋਕਾਂ ਦੇ ਵਿੱਚ ਭਾਵੇਂ ਸਰਕਾਰ ਮੁੱਕਰਦੀ ਆ, ਪਰ ਲੋਕਾਂ ਦੇ ਵਿੱਚ ਇੰਨਾ ਰੋਸ ਆ ਵੀ ਇਸ ਵਾਰ ਜਿਹੜਾ ਵਾ ਮੋਦੀ ਸਰਕਾਰ ਨੂੰ ਸਬਕ ਸਿਖਾਇਆ ਤੇ ਸੱਤਾ ਤੋਂ ਜਿਹੜਾ ਵਾ ਹੱਥ ਧੋਣਾ ਪਿਆ। ਅਗਰ ਜਿਹੜਾ ਵਾ ਉਹਨਾਂ ਨੂੰ ਵਿਸਾਖੀਆਂ ਦਾ ਸਹਾਰਾ ਜਿਹੜਾ ਨਾ ਮਿਲਦਾ ਤਾਂ ਕਦੇ ਵੀ ਸਰਕਾਰ ਨਾ ਬਣਦੀ। ਲੋਕ ਵੱਡੇ ਹੁੰਦੇ, ਸਰਕਾਰਾਂ ਕਦੇ ਨਹੀਂ ਵੱਡੀਆਂ ਹੁੰਦੀਆਂ। ਮੁੱਕਰ ਜਾਣ, ਵੀਹ ਵਾਰ ਮੁੱਕਰ ਜਾਣ, ਲੋਕ ਆਪਣੇ ਹੱਕ ਲੈ ਕੇ ਹੀ ਜਿਹੜਾ ਵਾ ਉਹ ਸਾਹ ਲੈਂਦੇ ਹੁੰਦੇ।
ਅੱਜ ਤੁਸੀਂ ਸਾਰੇ ਪੰਜਾਬ ਦੇ ਵਿੱਚ ਧਰਨਾ ਲਾ ਰਹੇ ਹੋ, ਇੱਕ ਦੱਸ ਦਿਓ ਕਿ ਤੁਹਾਡੀ ਜਥੇਬੰਦੀ ਵੱਲੋਂ ਕਿੱਥੇ ਕਿੱਥੇ ਧਰਨਾ ਹੈ ਔਰ ਨਾਲ ਕਿਹੜੀ ਜਥੇਬੰਦੀ ਤੁਹਾਡੇ ਨਾਲ ਹੈ ਜੀ?
ਵੇਖੋ ਜੀ, ਦੋਵਾਂ ਫੋਰਮਾਂ ਵੱਲੋਂ ਅੱਜ ਦੇਸ਼ ਵਿਆਪੀ ਆ, ਇਕੱਲਾ ਪੰਜਾਬ ਵਿਆਪੀ ਨਹੀਂ ਗੀ। ਇਹ ਪੰਜਾਬ ਆ, ਹਰਿਆਣਾ ਵਾ, ਉੱਤਰ ਪ੍ਰਦੇਸ਼ ਆ, ਯੂਪੀ ਆ, ਉੱਤਰਾਖੰਡ ਆ, ਸਾਰੇ ਦੂਜੀਆਂ ਸਟੇਟਾਂ ਦੇ ਵਿੱਚ ਵੀ ਜਿਹੜਾ ਇਹ ਲੱਗ ਰਿਹਾ। ਤੇ ਪੰਜਾਬ ਦੇ ਵਿੱਚ ਜਿਹੜਾ ਲਾਲ ਗਏ ਅੰਮ੍ਰਿਤਸਰ ਆ, ਗੁਰਦਾਸਪੁਰ ਆ, ਪਠਾਨਕੋਟ ਆ, ਹੁਸ਼ਿਆਰਪੁਰ ਆ, ਜਲੰਧਰ ਆ, ਕਪੂਰਥਲਾ ਆ, ਮੋਗਾ ਵਾ, ਫਿਰੋਜ਼ਪੁਰ ਆ, ਤਰਨਤਾਰਨ ਆ, ਬਠਿੰਡਾ ਵਾ, ਫਰੀਦਕੋਟ ਆ, ਮੁਕਤਸਰ ਸਾਹਿਬ ਆ, ਹੋਰ ਜਿਹੜੇ ਆ ਜ਼ਿਲ੍ਹੇ ਆ, ਇਹਨਾਂ ਦੇ ਵਿੱਚ ਜਿਹੜਾ ਸਾਰਿਆਂ ਥਾਵਾਂ ਤੇ ਅਸੀਂ ਜਿਹੜਾ ਵਾ ਪ੍ਰੋਟੈਸਟ ਕਰਕੇ ਤੇ ਫਿਰੋਜ਼ਪੁਰ ਦੇ ਵਿੱਚ ਪੰਜ ਥਾਵਾਂ ਤੇ ਜਿਹੜਾ ਵਾ ਸਾਡਾ ਇਹ ਬਲੌਕ ਕੀਤੀ ਅਸੀਂ ਰੇਲ। ਪੂਰੇ ਦੇਸ਼ ਦੇ ਵਿੱਚ ਜਿਹੜਾ ਵਾ ਰੇਲਾਂ ਅੱਜ ਜਾਮ ਆ, ਜਾਮ ਕੀਤੀਆਂ ਹੋਏ। ਤੇ ਮੋਦੀ ਸਰਕਾਰ ਨੂੰ ਇਹ ਸਬਕ ਸਿੱਖਣਾ ਚਾਹੀਦਾ ਵੀ ਲੋਕ ਆਪਣਾ ਜਿਹੜਾ ਵਾ ਇਸ ਮੁੱਦੇ ਨੂੰ ਭੁੱਲੇ ਨਹੀਂ ਆ। ਜੋ ਸਾਡੇ ਕਿਸਾਨ ਤੇ ਪੱਤਰਕਾਰ ਵੀਰ ਨੂੰ ਜਿਹੜਾ ਸ਼ਹੀਦ ਕੀਤਾ ਸੀ, ਉਹਦਾ ਇਨਸਾਫ ਅਸੀਂ ਲੈ ਕੇ ਹੀ ਜਿਹੜਾ ਵਾ ਉਹ ਦਮ ਲਵਾਂਗੇ।
ਇਹ ਜਥੇਬੰਦੀ ਕਿਹੜੀ ਕਿਹੜੀ ਇਹ 'ਚ ਸ਼ਾਮਲ ਕੀਤੀ ਤੁਸੀਂ?
ਸਾਡੇ ਜਿਹੜੇ ਦੇਸ਼ ਦੇ ਦੋਨੇ ਫੋਰਮ ਆ, ਜਿਹੜੇ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਜਿਹੜਾ ਨਾਨ ਪੋਲੀਟੀਕਲ ਹੈ, ਦੋਵੇਂ ਮੋਰਚਿਆਂ ਵੱਲੋਂ ਜਿਹੜਾ ਵਾ ਸੈਂਕੜੇ ਜਥੇਬੰਦੀਆਂ ਜਿਹੜੀਆਂ ਇਹਦੇ ਵਿੱਚ ਸ਼ਾਮਲ ਹੈ ਜੀ।
ਤਾਂ ਅਸੀਂ ਜਾਂਦੇ ਜਾਂਦੇ ਪੰਧੇਰ ਸਾਹਿਬ ਦੇ ਕੋਲੋਂ ਇਸ ਦੀ ਵਿਸਤਾਰਤ ਜਾਣਕਾਰੀ ਲੈ ਲੈਂਦੇ ਹਾਂ। ਪੰਧੇਰ ਸਾਹਿਬ, ਇਹ ਦੱਸ ਦਿਓ ਕਿ ਅੱਜ ਦੇ ਧਰਨਿਆਂ ਦੇ ਵਿੱਚ ਕਿੱਥੇ ਕਿੱਥੇ, ਕਿਤੇ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਵਿਆਪੀ ਧਰਨਾ, ਕਿੱਥੇ ਕਿੱਥੇ ਕਾਲ ਤੁਹਾਡੀ ਕਾਮਯਾਬ ਰਹੀ, ਪਲੱਸ ਕਿਹੜੀ ਕਿਹੜੀ ਜਥੇਬੰਦੀ ਇਹ 'ਚ ਧਰਨਾ ਸ਼ਾਮਲ ਹੈ ਤੁਹਾਡੇ ਨਾਲ ਜੀ?
Punjab ਦੇ ਬਾਈ ਜ਼ਿਲ੍ਹੇ, ਦੋ ਵੱਡੇ ਦੇਸ਼ ਦੇ ਫੋਰਮ ਦੇ ਵਿੱਚ ਦੋ ਸੌ ਜਥੇਬੰਦੀਆਂ ਨੇ। ਹਰਿਆਣਾ, ਯੂਪੀ, ਰਾਜਸਥਾਨ, ਮੱਧ ਪ੍ਰਦੇਸ਼, ਤਾਮਿਲਨਾਡੂ ਦੀਆਂ ਮੇਰੇ ਕੋਲ ਖਬਰਾਂ ਨੇ, ਸ਼ਾਮਾਂ ਤੱਕ ਹੋਰ ਪਤਾ ਲੱਗ ਜਾਊ।
ਧੰਨਵਾਦ ਜੀ। ਤਾਂ ਇਹ ਸਰਵਣ ਸਿੰਘ ਪੰਧੇਰ ਨੇ। ਤਾਂ ਲਖੀਮਪੁਰ ਖੀਰੀ ਵਿਖੇ ਜੋ ਕਿਸਾਨਾਂ ਦੀ ਜਿਹੜੀ ਡੈਥ ਹੋਈ ਸੀਗੀ, ਉਸ ਨੂੰ ਲੈ ਕੇ ਤਿੰਨ ਸਾਲ ਬੀਤ ਗਏ ਨੇ ਤੇ ਕਿਸਾਨਾਂ ਵੱਲੋਂ ਇਸ ਮੁੱਦੇ ਦੇ ਉੱਤੇ ਲਗਾਤਾਰ ਆਪਣੀ ਮੰਗ ਰੱਖੀ ਜਾਂਦੀ ਹੈ, ਕਿਉਂਕਿ ਇੱਕ ਪੱਤਰਕਾਰ ਵੀ ਉਸ ਦੀ ਡੈਥ ਹੋਈ ਸੀ ਤੇ ਉਸ ਨੂੰ ਲੈ ਕੇ ਅੱਜ ਦੋ ਘੰਟੇ ਦੇ ਲਈ ਸੰਕੇਤਕ ਧਰਨਾ ਜਿਹੜਾ ਹੈ ਉਹ ਲਾਇਆ ਗਿਆ ਹੈ। ਅੰਮ੍ਰਿਤਸਰ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਦੇਵੀਦਾਸਪੁਰਾ ਵੇਲੇ ਮਾਨਾਵਾਲਾ, ਦੇਵੀਦਾਸਪੁਰਾ ਵਿਖੇ, ਮਾਨਾਵਾਲਾ ਵਿਖੇ, ਵੱਲੇ ਵਿਖੇ ਕਿਸਾਨ ਜਿਹੜੇ ਨੇ ਪ੍ਰੋਟੈਸਟ ਕਰ ਰਹੇ ਨੇ। ਦੋ ਘੰਟੇ ਦੀ ਪ੍ਰੋਟੈਸਟ ਹੈ। ਸਰਵਣ ਸਿੰਘ ਪੰਧੇਰ ਦੱਸਿਆ ਕਿ ਦੋ ਸੌ ਦੇ ਕਰੀਬ ਜਥੇਬੰਦੀਆਂ ਜਿਹੜੀਆਂ ਨੇ ਦੋ ਫੋਰਮਾਂ ਦੇ ਵਿੱਚ ਉਹਨਾਂ ਦਾ ਸਾਥ ਦੇ ਰਹੀਆਂ ਨੇ ਤੇ ਦੇਸ਼ ਦੇ ਵਿੱਚ ਇਕੱਲੇ ਪੰਜਾਬ ਦੇ ਵਿੱਚ ਪੰਜਾਬ ਦੇ ਬਾਈ ਜ਼ਿਲ੍ਹੇ ਗਿਣਾਏ ਨੇ, ਇਸ ਤੋਂ ਇਲਾਵਾ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚੋਂ ਖਬਰਾਂ ਆ ਰਹੀਆਂ ਨੇ, ਪਰ ਲੋਕ ਜਿਹੜੇ ਖਰਾਬ ਹੋ ਰਹੇ ਨੇ। ਸਰਵਣ ਸਿੰਘ ਪੰਧੇਰ ਨੇ ਆਖਿਆ ਕਿ ਇਸ ਦੇ ਲਈ ਕਿਤੇ ਨਾ ਕਿਤੇ ਸਰਕਾਰ ਜ਼ਿੰਮੇਵਾਰ ਹੈ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, ਅੰਮ੍ਰਿਤਸਰ।